ਜੀ ਅੱਜ ਇੱਕ ਮਿੱਦਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ ਜਿਦੇ ਵਿੱਚ ਅਸੀਂ ਕਿ ਇੱਕ ਮੌਕੇ ਤੇ ਆ ਕੇ ਉਹਦੀ ਮਾਤਾ ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਆ ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਰਡਰ ਹੋ ਗਿਆ ਕਿ ਕਿਸੇ ਮੁਖਬਰ ਨੇ ਜਾਂ ਕਿਵੇਂ ਨਹੀਂ ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਤ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਤ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਇੱਕ ਤਨ ਲਗੇ ਇਹਦਾ ਪੋਸਟਮਾਰਟਮ ਖੋ ਚੁੱਕਿਆ ਇਹਦਾ ਕਰੋਨਾ ਨਹੀਂ ਜੀ ਹਜੇ ਉਹ ਕਾਰਵਾਈ ਚੱਲ ਰਹੀ ਹੈ ਕੀ ਕਾਰਵਾਈ ਦੀ ਵੀ ਬਣੂਗੀ ਕਿ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਨਹੀਂ ਉਹ ਪੋਸਟਮਾਰਟਮ ਵੈਸੇ ਅਸੀਂ ਫਿਲਹਾਲ ਬਿਆਨਾਂ ਤੇ ਪਰਚਾ ਦਰਜ ਕਰ ਰਹੇ ਹਾਂ ਅੱਜ ਜਿਹੜੀ ਘਟਨਾ ਹੋਈ ਹੈ ਵਾਰਦਾਤ ਹੋਈ ਹੈ ਪਹਿਲਾਂ ਸਾਨੂੰ ਦੱਸੋ ਵੀ ਕੀ ਘਟਨਾ ਹੋਈ ਹੈ ਜੀ ਜੀ ਅੱਜ ਇੱਕ ਮਿੱਦਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ ਜਿਦੇ ਵਿੱਚ ਅਸੀਂ ਕੀ ਮੌਕੇ ਤੇ ਆ ਕੇ ਉਹਦੀ ਮਾਤਾ ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਆ ਕਿ ਇੱਕ ਪਿਤਾ ਵੱਲੋਂ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ ਕਿ ਪੜ੍ਹਾਈ ਕਰਕੇ ਫਿਰ ਇਹ ਉਮਰ ਕਿੰਨੀ ਸੀ ਲੜਕੀ ਦੀ ਜੀ ਲੜਕੀ ਦੀ ਉਮਰ ਕਰੀਬ 18 ਸਾਲ ਦੀ ਕੀ ਟਾਈਮ ਸੀ ਜਦੋਂ ਵਾਰਡ ਕੀਤਾ ਗਿਆ ਜੀ ਇਹ ਦੱਸਣ ਦੇ ਮੁਤਾਬਿਕ ਕਰੀਬ 7:00 ਵਜੇ ਸਵੇਰੇ ਮੈਮ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਾਰਡ ਹੋ ਗਿਆ ਕਿ ਕਿਸੇ ਮੁਖਬਰ ਨੇ ਜਾਂ ਕਿਵੇਂ ਨਹੀਂ ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਟ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਟ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਤੇ ਇੱਕ ਕਰ ਲਗੇ ਇਹਦਾ ਪੋਸਟਮਾਰਟਮ ਹੋ ਚੁੱਕਿਆ ਜਾਂ ਕਰੋਨਾ ਇਹ ਨਹੀਂ ਜੀ ਹਜੇ ਉਹ ਕਾਰਵਾਈ ਚੱਲ ਰਹੀ ਹੈ ਕੀ ਕਾਰਵਾਈ ਦੀ ਬਣੂਗੀ ਕਿ ਪੋਸਟਮਾਰਟਮ ਤੋਂ ਬਹੁਤ ਪਤਾ ਲੱਗੂਗਾ ਨਹੀਂ ਉਹ ਪੋਸਟਮਾਰਟਮ ਵੈਸੇ ਅਸੀਂ ਫਿਲਹਾਲ ਬਿਆਨਾਂ ਤੇ ਪਰਚਾ ਦਰਜ ਕਰ ਰਹੇ ਹਾਂ ਮਟਰ ਦਾ ਇਹ ਮੈਮ ਇੱਕ ਲੜਕੀ ਜਿਹੜੀ ਪੜ ਰਹੀ ਸੀ ਤੇ ਕਿੱਥੇ ਪੜ ਰਹੀ ਸੀ ਤੇ ਕੀ ਕਰ ਰਹੀ ਸੀ ਇਹ ਸੀ ਜੀਸੀਸੀ ਮੁਹੱਲੀ ਦੇ ਵਿੱਚ ਉੱਥੇ ਹੀ ਰਹਿੰਦੀ ਸੀ ਪੀਜੀ ਦੇ ਵਿੱਚ ਤੇ ਉੱਥੇ ਆਪਣੀ ਬੀਕਾਮ ਦੀ ਸਟੱਡੀ ਕਰ ਰਹੀ ਸੀ ਠੀਕ ਹੈ ਜੀ ਕੋਈ ਕਾਰਨਾਂ ਦਾ ਪਤਾ ਲੱਗਾ ਜੀ ਵੀ ਕੀ ਕੀ ਕਾਰਨ ਹੋ ਸਕਦੇ ਆ ਜੀ ਐਕਚੁਅਲ ਦੇ ਵਿੱਚ ਦੱਸਣ ਦੇ ਮੁਤਾਬਿਕ ਤਾਂ ਇਹੀ ਹੈਗਾ ਕਿ ਜਿਹੜਾ ਫਾਦਰ ਸੀਗਾ ਉਹ ਨਹੀਂ ਚਾਹੁੰਦਾ ਸੀਗਾ ਕਿ ਲੜਕੀ ਅੱਗੇ ਸਟੱਡੀ ਕਰੇ ਪਰੰਤੂ ਜਿਹੜੀ ਉਹਦੀ ਮਦਰ ਸੀ ਤੇ ਲੜਕੀ ਚਾਹੁੰਦੀ ਸੀ ਦੋਨੇ ਚਾਹੁੰਦੇ ਸੀਗੇ ਕਿ ਅਸੀਂ ਅੱਗੇ ਪੜ੍ਹਾਈ ਕਰਕੇ ਬੱਚੇ ਨੂੰ ਕਿਸੇ ਕਾਮਯਾਬੀ ਤੱਕ ਪਹੁੰਚੇ ਇਹ ਲੜਕੀ ਸੋਨ ਦੇ ਵਿੱਚ ਆਇਆ ਵੀ ਇਹ ਗੋਲਡਮੈਨ ਲਿਸਟ ਵੀ ਸੀਗੀ ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੀ ਹਾਂਜੀ ਮਾਪੇਰੈਂਟਸ ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਜੀ ਹਾਂਜੀ ਧੰਨਵਾਦ ਜੀ ਅੱਜ ਜਿਹੜੀ ਘਟਨਾ ਹੋਈ ਹੈ ਵਾਰਦਾਤ ਹੋਈ ਹੈ ਪਹਿਲਾਂ ਸਾਨੂੰ ਦੱਸੋ ਵੀ ਕੀ ਘਟਨਾ ਹੋਈ ਹੈ ਜੀ ਜੀ ਅੱਜ ਇੱਕ ਮਿੱਡਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ ਜਿਦੇ ਵਿੱਚ ਅਸੀਂ ਕੀ ਮੌਕੇ ਤੇ ਆ ਕੇ ਉਹਦੀ ਮਾਤਾ ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਕਿ ਇੱਕ ਪਿਤਾ ਵੱਲੋਂ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ ਕਿ ਪੜ੍ਹਾਈ ਕਰਕੇ ਫਿਰ ਇਹ ਉਮਰ ਕਿੰਨੀ ਸੀ ਲੜਕੀ ਦੀ ਜੀ ਲੜਕੀ ਦੀ ਉਮਰ ਕਰੀਬ 18 ਸਾਲ ਦੀ ਕੀ ਟਾਈਮ ਸੀ ਜਦੋਂ ਆਰਡਰ ਕੀਤਾ ਗਿਆ ਜੀ ਇਹ ਦੱਸਣ ਦੇ ਮੁਤਾਬਿਕ ਕਰੀਬ 7 ਵਜੇ ਸਵੇਰੇ ਮੈਮ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਾਰ ਹੋ ਗਿਆ ਕਿ ਕਿਸੇ ਮੁਖਬਰ ਨੇ ਜਾਂ ਕਿਵੇਂ ਨਹੀਂ ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਤ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਤ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਇਹ ਇੱਕ ਕਰ ਲਿਆ ਜੀ ਦਾ ਪੋਸਟਵਰਟਮ ਖੂ ਚੁੱਕਿਆ ਹੈ ਇਹ ਕਰੋਨਾ ਜੀ ਨਹੀਂ ਜੀ ਹਜੇ ਉਹ ਕਾਰਵਾਈ ਚੱਲ ਰਹੀ ਹੈ ਕੀ ਕਾਰਵਾਈ ਦੀ ਬਣੂਗੀ ਕਿ ਪੋਸਟਵਰਟਮ ਤੋਂ ਬਹੁਤ ਪਤਾ ਲੱਗੂਗਾ ਨਹੀਂ ਉਹ ਪੋਸਟਵਰਟਮ ਵੈਸੇ ਅਸੀਂ ਫਿਲਹਾਲ ਬਿਆਨਾਂ ਤੇ ਪਰਚਾ ਦਰਜ ਕਰ ਰਹੇ ਹਾਂ ਮਟਰ ਦਾ ਇਹ ਮੈਮ ਲੜਕੀ ਜਿਹੜੀ ਪੜ ਰਹੀ ਸੀ ਤੇ ਕਿੱਥੇ ਪੜ ਰਹੀ ਸੀ ਤੇ ਕੀ ਕਰ ਰਹੀ ਸੀ ਇਹ ਸੀ ਜੀ ਸੀ ਸੀ ਮੁਹੱਲੀ ਦੇ ਵਿੱਚ ਉੱਥੇ ਹੀ ਰਹਿੰਦੀ ਸੀ ਪੀਜੀ ਦੇ ਵਿੱਚ ਤੇ ਉੱਥੇ ਆਪਦੀ ਬੀ ਕਾਮ ਦੀ ਸਟੱਡੀ ਕਰ ਰਹੀ ਹੈ ਠੀਕ ਹੈ ਜੀ ਕੋਈ ਕਾਰਨਾਂ ਦਾ ਪਤਾ ਲੱਗਾ ਜੀ ਵੀ ਕੀ ਕੀ ਕਾਰਨ ਹੋ ਸਕਦੇ ਆ ਜੀ ਐਕਚੁਅਲ ਦੇ ਵਿੱਚ ਦੱਸਣ ਦੇ ਮੁਤਾਬਿਕ ਤਾਂ ਇਹੀ ਹੈਗਾ ਕਿ ਜਿਹੜਾ ਫਾਦਰ ਸੀਗਾ ਉਹ ਨਹੀਂ ਚਾਹੁੰਦਾ ਸੀਗਾ ਕਿ ਲੜਕੀ ਅੱਗੇ ਸਟੱਡੀ ਕਰੇ ਪਰੰਤੂ ਜਿਹੜੀ ਉਹਦੀ ਮਦਰ ਸੀ ਤੇ ਲੜਕੀ ਚਾਹੁੰਦੀ ਸੀ ਦੋਨੇ ਚਾਹੁੰਦੇ ਸੀਗੇ ਕਿ ਅਸੀਂ ਅੱਗੇ ਪੜ੍ਹਾਈ ਕਰਕੇ ਬੱਚੇ ਨੂੰ ਕਿਸੇ ਕਾਮਯਾਬੀ ਤੱਕ ਪਹੁੰਚੇ ਇਹ ਲੜਕੀ ਸੋਨ ਦੇ ਵਿੱਚ ਆਇਆ ਵੀ ਇਹ ਗੋਲਡਮੈਨ ਲਿਸਟ ਵੀ ਸੀਗੀ ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੀ ਹਾਂਜੀ ਮਾ ਪਰੈਂਟਸ ਵੱਲੋਂ ਤਾਂ ਇਹੀ ਕੀਤਾ ਜਾ ਰਿਹਾ ਹੈ ਜੀ ਹਾਂਜੀ ਧੰਨਵਾਦ ਜੀ ਅੱਜ ਜਿਹੜੀ ਘਟਨਾ ਹੋਈ ਆ ਵਾਰਦਾਤ ਹੋਈ ਆ ਪਹਿਲਾਂ ਸਾਨੂੰ ਦੱਸੋ ਵੀ ਕੀ ਘਟਨਾ ਹੋਈ ਆ ਜੀ ਜੀ ਅੱਜ ਇੱਕ ਮਿੱਡਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ ਜਿਦੇ ਵਿੱਚ ਅਸੀਂ ਕੀ ਮੌਕੇ ਤੇ ਆ ਕੇ ਉਹਦੀ ਮਾਤਾ ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਆ ਕਿ ਇੱਕ ਪਿਤਾ ਵੱਲੋਂ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ ਕਿ ਪੜ੍ਹਾਈ ਕਰਕੇ ਫਰ ਇਹ ਉਮਰ ਕਿੰਨੀ ਸੀ ਲੜਕੀ ਦੀ ਜੀ ਲੜਕੀ ਦੀ ਉਮਰ ਕਰੀਬ 18 ਸਾਲ ਦੀ ਕੀ ਟਾਈਮ ਸੀ ਜਦੋਂ ਮਾਰਡਰ ਕੀਤਾ ਗਿਆ ਜੀ ਇਹ ਦੱਸਣ ਦੇ ਮੁਤਾਬਕ ਕਰੀਬ 7 ਵਜੇ ਸਵੇਰੇ ਮੈਮ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਾਰਡਰ ਹੋ ਗਿਆ ਕਿ ਕਿਸੇ ਮੁਖਬਰ ਨੇ ਜਾਂ ਕਿਵੇਂ ਨਹੀਂ ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਤ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਤ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਇਹ ਇੱਕ ਤਦ ਲੱਗੇ ਇਹਦਾ ਪੋਸਟਮਾਰਟਮ ਖੋ ਚੁੱਕਿਆ ਇਹ ਕਰਉਣਾ ਨਹੀਂ ਜੀ ਹਜੇ ਉਹ ਕਾਰਵਾਈ ਚੱਲ ਰਹੀ ਹੈ ਕੀ ਕਾਰਵਾਈ ਦੀ ਬਣੂਗੀ ਕਿ ਪੋਸਟਮਾਰਟਮ ਤੋਂ ਬਹੁਤ ਪਤਾ ਲੱਗੂਗਾ ਨਹੀਂ ਉਹ ਪੋਸਟਮਾਰਟਮ ਵੈਸੇ ਅਸੀਂ ਫਿਲਹਾਲ ਬਿਆਨਾਂ ਤੇ ਪਰਚਾ ਦਰਜ ਕਰ ਰਹੇ ਹਾਂ ਮਟਰ ਦਾ ਇਹ ਮੈਮ ਲੜਕੀ ਜਿਹੜੀ ਪੜ ਰਹੀ ਸੀ ਤੇ ਕਿੱਥੇ ਪੜ ਰਹੀ ਸੀ ਤੇ ਕੀ ਕਰ ਰਹੀ ਸੀ ਇਹ ਸੀ ਜੀਸੀਸੀ ਮੁਹੱਲੀ ਦੇ ਵਿੱਚ ਉੱਥੇ ਹੀ ਰਹਿੰਦੀ ਸੀ ਪੀਜੀ ਦੇ ਵਿੱਚ ਤੇ ਉੱਥੇ ਆਪਦੀ ਬੀ ਕਾਮ ਦੀ ਸਟੱਡੀ ਕਰ ਰਹੀ ਹੈ ਠੀਕ ਹੈ ਜੀ ਕੋਈ ਕਾਰਨਾਂ ਦਾ ਪਤਾ ਲੱਗਾ ਜੀ ਵੀ ਕੀ ਕੀ ਕਾਰਨ ਹੋ ਸਕਦੇ ਆ ਜੀ ਐਕਚੁਅਲ ਦੇ ਵਿੱਚ ਦੱਸਣ ਦੇ ਮੁਤਾਬਿਕ ਤਾਂ ਇਹੀ ਹੈਗਾ ਕਿ ਜਿਹੜਾ ਫਾਦਰ ਸੀਗਾ ਉਹ ਨਹੀਂ ਚਾਹੁੰਦਾ ਸੀਗਾ ਕਿ ਲੜਕੀ ਅੱਗੇ ਸਟੱਡੀ ਕਰੇ ਪਰੰਤੂ ਜਿਹੜੀ ਉਹਦੀ ਮਦਰ ਸੀ ਤੇ ਲੜਕੀ ਚਾਹੁੰਦੀ ਸੀ ਦੋਨੇ ਚਾਹੁੰਦੇ ਸੀਗੇ ਕਿ ਅਸੀਂ ਅੱਗੇ ਪੜ੍ਹਾਈ ਕਰਕੇ ਬੱਚੇ ਨੂੰ ਕਿਸੇ ਕਾਮਯਾਬੀ ਤੱਕ ਪਹੁੰਚੇ ਇਹ ਲੜਕੀ ਸੁੰਨ ਦੇ ਵਿੱਚ ਆਇਆ ਵੀ ਇਹ ਗੋਲਡਮੈਨ ਲਿਸਟ ਵੀ ਸੀਗੀ ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੀ ਹਾਂਜੀ ਮਾ ਪਰੈਂਟਸ ਵੱਲੋਂ ਤਾਂ ਇਹੀ ਕੀਤਾ ਜਾ ਰਿਹਾ ਹੈ ਜੀ ਹਾਂਜੀ ਧੰਨਵਾਦ ਜੀ